ਸਾਕਤ ਸੰਗ ਨਾ ਕੀਜੀਏ ਦੂਰੈ ਜਾਈਐ ਭਾਗ। ਬਈ ਸਾਕਤ ਦੀ ਸੰਗਤ ਨਾ ਕਰੀਏ। ਸਾਕਤ ਕਹੀਏ ਜਿਹੜਾ ਆਪਣੇ ਫਰਜ਼ਾਂ ਤੋਂ ਭਗੌੜਾ ਹੈ, ਸਾਕਤ ਜਿਹੜਾ ਜ਼ਿੰਮੇਵਾਰੀਆਂ ਤੋਂ ਭਗੌੜਾ ਹੈ, ਜਿਹਨੂੰ ਆਪਣੇ ਆਪ ਦੀ ਪਛਾਣ ਨਹੀਂ, ਜਾਂ ਕਹਿ ਲਈਏ ਵੀ ਆਪਣੇ ਆਪ ਦੀ ਕਦਰ ਨਹੀਂ। ਸਾਕਤ ਸੰਗ ਨਾ ਕੀਜੀਏ ਦੂਰੈ ਜਾਈਏ ਭਾਗ। ਕਹਿੰਦੇ ਜੇ ਮਿਲ ਪਵੇ ਵੀ ਨਿਕੰਮਾ ਹੈ, ਨਿਕੰਮਾ ਹੈ, ਵਿਹਲੜ ਹੈ, ਸਾਕਤ ਹੈ, ਰੱਬ ਤੋਂ ਰੱਬ ਤੋਂ ਮੁਨਕਰ ਹੈ, ਤੇ ਰੱਬ ਕਿੱਥੇ ਹੈ? ਸਾਡੇ ਵਿੱਚ। ਰੱਬ ਨੂੰ ਨਹੀਂ ਪਛਾਣਦਾ, ਰੱਬ ਸਾਡੇ ਵਿੱਚ ਹੈ। ਕਿਹਨੂੰ ਨਹੀਂ ਪਛਾਣਦਾ ਫਿਰ? ਆਪਣੇ ਆਪ ਨੂੰ। ਆਪਣੇ ਆਪ ਨੂੰ ਸਮਝਦਾ ਨਹੀਂ, ਆਪਣੇ ਆਪ ਨੂੰ ਪਛਾਣਦਾ ਨਹੀਂ, ਜ਼ਿੰਮੇਵਾਰੀਆਂ ਤੋਂ ਭਗੌੜਾ ਹੈ। ਇਹੋ ਜਿਹਾ ਬੰਦਾ ਕਹਿੰਦੇ ਜੇ ਸਾਹਮਣੇ ਆਉਂਦਾ ਹੋਵੇ ਤੇ ਦੂਰੋਂ ਦੂਰੋਂ ਵੇਖ ਕੇ ਭੱਜ ਜੋ ਵੀ ਇਹਦੇ ਨੇੜੇ ਨਹੀਂ ਜਾਣਾ। ਕਾਲਾ ਬਰਤਨ ਕਹਿੰਦੇ ਸਾਕਤ ਇਦਾਂ ਦਾ, ਕਾਲੇ ਬਰਤਨ ਕੋਲੋਂ ਲੰਘੀਏ ਨਾ ਤੇ ਚਿੱਟੇ ਕੱਪੜੇ ਪਾਏ ਹੋਣ, ਬਾਸਨ ਕਾਰੋ ਪਰਸੀਐ ਤੋ ਕਿਛ ਲੱਗੈ ਦਾਗ। ਉਹਦੇ ਕੋਲੋਂ ਦੀ ਲੰਘਾਂਗੇ ਤੇ ਦਾਗ ਲੱਗ ਜਾਣਾ, ਦਾਗ ਲਾ ਦੇਣਾ ਉਹਨੇ। ਵਿਹਲੜ ਬੰਦੇ ਬਾਕੀਆਂ ਨੂੰ ਵੀ ਵਿਹਲੜ ਬਣਾ ਦਿੰਦੇ ਆ। ਨਿਕੰਮਿਆਂ ਨੇ ਸਮਾਜ ਨਿਕੰਮਾ ਬਣਾ ਦੇਣਾ। ਜਿਹੜੇ ਬੰਦੇ ਨੂੰ ਆਪਣੇ ਆਪ ਦਾ ਪਤਾ ਹੀ ਨਹੀਂ, ਆਪਣੇ ਆਪ ਦੀ ਪਛਾਣ ਨਹੀਂ, ਸਾਕਤ ਅਸਲ 'ਚ ਉਹ ਹੈ। ਤੇ ਫਿਰ ਆਪਾਂ ਨਾ ਇੱਕ ਧਾਰਨਾ ਗਾਈ ਹੈ ਵੀ ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ ਸਤਸੰਗ। ਤੇ ਸਤਸੰਗ ਅਸੀਂ ਕੀ ਅਰਥ ਕਰਦੇ ਆ? ਹੁਣ ਸੋਚੋ ਵੀ ਸਤਸੰਗ ਕੀ ਹੁੰਦੀ ਹੈ? ਸਤਸੰਗ ਆ ਤੇ ਕੁਸੰਗਤ, ਕੁਸੰਗਤ ਦਿਮਾਗ 'ਚ ਫਿੱਟ ਕੀ ਕੀਤਾ ਹੈ ਵੀ ਬਾਕੀ ਜਿਹੜੇ ਬਾਹਰ ਨੇ ਉਹ ਕੁਸੰਗਤ ਹੈ, ਆਹ ਸਤਸੰਗ ਹੈ। ਨਹੀਂ, ਸਤ ਸੰਗਤ ਦਾ ਅਸਲੀ ਅਰਥ ਹੈ ਚੰਗੀ ਸੰਗਤ, ਜਿੱਥੇ ਸੱਚ ਹੈ। ਤੇ ਸੱਚ ਦੀ ਸੰਗਤ ਤੇ ਅਸੀਂ ਸਦਾ ਹੀ ਕਰ ਸਕਦੇ ਹਾਂ, ਜਿੱਥੇ ਮਰਜ਼ੀ ਕਰ ਲਓ। ਜਿਹੜੇ ਬੰਦੇ ਇਮਾਨਦਾਰ ਬੰਦਾ ਕਿਤੇ ਵੀ ਹੈ, ਉਹਦੀ ਸੰਗਤ ਕਰਕੇ ਇਮਾਨਦਾਰੀ ਦੀ ਕਾਪੀ ਅਸੀਂ ਕਰ ਲਈਏ, ਉਹਦੀ ਇਮਾਨਦਾਰੀ ਦੀ ਸੰਗਤ ਕਰ ਲਈ, ਇਹ ਵੀ ਸਤ ਸੰਗਤ ਹੈ। ਕੋਈ ਸੱਚਾ ਹੈ, ਉਸ ਬੰਦੇ ਦੀ ਸੰਗਤ ਕਰ ਲਈ, ਅਸੀਂ ਵੀ ਸੱਚੇ ਬਣੀਏ। ਉਹ ਉਹ ਸੱਚੇ ਕਿਤੇ ਥੋੜੇ ਨੇ ਦੁਨੀਆ 'ਚ। ਕਈ ਬੰਦੇ ਕਾਮੇ ਨੇ, ਮਿਹਨਤੀ ਨੇ, ਵੀ ਇੱਕ ਮਿੰਟ ਲੇਟ ਨਹੀਂ ਹੁੰਦੇ, ਬੜਾ ਟਾਈਮ ਦਾ ਪੱਕਾ ਬੰਦਾ। ਉਸ ਬੰਦੇ ਦੇ ਗੁਣ ਦੀ ਸੰਗਤ ਕਰੋ ਵੀ ਕੁਆਲਿਟੀ ਹੈ ਯਾਰ ਇਸ ਬੰਦੇ 'ਚ, ਉਹਦੀ ਸੰਗਤ ਕਰ ਲਈ ਤੇ ਉਹ ਵੀ ਸਤ ਸੰਗਤ ਹੋ ਗਈ। ਇੱਕ ਬੰਦਾ ਸਿਹਤ ਦਾ ਬੜਾ ਧਿਆਨ ਰੱਖਦਾ, ਫਿੱਟ ਰਹਿੰਦਾ, ਚੰਗੇ ਬੰਦੇ ਦੀ ਸੰਗਤ ਕਰਕੇ ਅਸੀਂ ਕਹੀਏ ਅੱਛਾ ਜਿੰਮ ਜਾਂਦਾ ਹੈ, ਹਾਂਜੀ ਮੈਂ ਵੀ ਜਾਣਾ। ਕਿਸੇ ਚੰਗੇ ਦੀ ਸੰਗਤ ਕਰਕੇ ਅਸੀਂ ਵੀ ਚੰਗੇ ਬਣ ਗਏ। ਸਾਰਿਆਂ ਵਿੱਚ ਸਾਰੀਆਂ ਚੰਗਿਆਈਆਂ ਨਹੀਂ ਤੇ ਸਾਰਿਆਂ 'ਚ ਸਾਰੀਆਂ ਬੁਰਾਈਆਂ ਨਹੀਂ। ਚੰਗੀ ਚੰਗੀ ਜਿਹੜੀ ਚੀਜ਼ ਜਿੱਥੋਂ ਮਿਲਦੀ ਹੈ, ਉਸ ਚੰਗੀ ਚੀਜ਼ ਦੀ ਸੰਗਤ ਕਰ ਲੈਣੀ, ਚੰਗੀ ਸੋਚ ਦੀ ਸੰਗਤ ਕਰ ਲੈਣੀ ਵੀ ਆਹ ਇਹਦੇ 'ਚ ਵਧੀਆ ਇਹ ਵੀ ਲੈ ਲਈਏ, ਆਹ ਇਹਦੇ 'ਚ ਵਧੀਆ ਇਹ ਵੀ ਲੈ ਲਈਏ। ਮੱਖੀਆਂ ਸ਼ਹਿਦ ਵਾਲੀਆਂ ਕਿੰਨੇ ਫੁੱਲਾਂ ਉੱਤੇ ਜਾਂਦੀਆਂ, ਰਸ ਲੈਂਦੀਆਂ ਥੋੜਾ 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 ਤੇ ਕਿੱਡਾ ਸੋਹਣਾ ਛੱਤਾ ਬਣਾ ਲੈਂਦੀਆਂ। ਇਦਾਂ ਹੀ ਹੈ, ਅਸੀਂ ਗੁਣਾਂ ਦੀ ਸੰਗਤ ਕਰਨੀ ਹੈ, ਗੁਣ ਇਕੱਠੇ ਕਰਨੇ ਆ, ਚੰਗੀ ਚੰਗੀ ਕਿੰਨੀ ਆਲੇ ਦੁਆਲੇ। ਤੇ ਆਪਾਂ ਤੇ ਐਗਜ਼ਾਮਪਲ ਕਿੰਨੀ ਵਾਰੀ ਦਿੱਤੀ ਹੈ ਬਈ ਰੇਹੜੀ ਵਾਲਾ ਬੰਦਾ ਹੈ, ਫਰੂਟ ਦੀ ਰੇਹੜੀ ਲਾਉਂਦਾ, ਤੇ ਉਹਨੂੰ ਕਿਸੇ ਨੇ ਕਿਹਾ ਵੀ ਟੋਕਰੀ ਪਾ ਦੇ। ਉਹ ਟੋਕਰੀ ਜਦੋਂ ਲੱਗਾ ਪਾਣ ਤੇ ਉਹਦੇ ਨਾਲ ਦਾ ਕਹਿੰਦਾ ਆ ਗਲੇ ਜੇ ਵੀ ਪਾ ਦੇ, ਟੋਕਰੀ ਤੇ ਬੰਨਣ ਨਹੀਂ ਲੱਗਾ। ਅਗਲਾ ਤੇ ਗੱਡੀ 'ਚ ਬੈਠਾ, ਉਹ ਕਿਹੜਾ ਵੇਖਣ ਆਇਆ, ਉਹਨੇ ਤੇ ਪੈਸੇ ਕੱਢ ਕੇ ਫੜਾਤੇ ਦੋ ਹਜ਼ਾਰ ਰੁਪਈਆ ਵੀ ਟੋਕਰੀ ਪਾ ਦੇ, ਆ ਗਲੇ ਜੇ ਕੱਲ੍ਹ ਵਾਲੇ ਫਰੂਟ ਵਿੱਚ ਹੀ ਪਾ ਦਈਏ। ਤੇ ਕਹਿੰਦਾ ਨਾ, ਭਰੋਸਾ ਕੀਤਾ ਉਹਨੇ, ਮੈਂ ਧੋਖਾ ਨਹੀਂ ਕਰਨਾ, ਸਾਈਡ ਤੇ ਰੱਖ ਦਿੰਦਾ। ਆਹ ਫਲ ਖਰਾਬ ਹੋ ਗਿਆ, ਕਿਸੇ ਨੂੰ ਨਹੀਂ ਦੇ ਸਕਦੇ ਆਪਾਂ, ਇਹ ਚੀਜ਼ ਖਰਾਬ ਹੈ, ਜੇ ਦਵਾਂਗਾ ਤੇ ਅੱਧੇ ਰੇਟ ਤੇ ਦੇ ਦਿਓ, ਕਹਿ ਦੇ ਵੀ ਖਰਾਬ ਹੈ ਭਾਈ, ਅੱਧਾ ਕੁ ਕੱਟ ਕੇ ਇਹਨੂੰ ਤੂੰ ਰੱਖਣਾ ਰੱਖ ਲੈ, ਉੱਦਾਂ ਤੇ ਸੇਬ ਸੌ ਰੁਪਏ ਕਿਲੋ ਹੈ, ਚੱਲ ਤੂੰ ਚਾਲੀ ਰੁਪਏ ਮੈਂ ਸਿੱਟਣੇ ਹੀ ਹੈ, ਜੇ ਲੈ ਕੇ ਜਾਣੇ ਨੇ ਵੀਹ ਰੁਪਏ ਦੇ ਦੇ ਚੱਕ। ਮਤਲਬ ਸੱਚ ਦੱਸ ਦਵੇ, ਕੁਆਲਿਟੀ ਸੱਚਾਈ ਤੇ ਖੜਾ। ਉਹ ਭਈਆ ਬਿਹਾਰ ਦਾ ਸਾਡੇ ਇੱਥੇ ਆ ਕੇ ਕੰਮ ਕਰਦੇ ਸੀ, ਕਹਿੰਦੇ ਐਵੇਂ ਹੀ ਹੈ, ਐਵੇਂ ਕਿਉਂ ਹੈ? ਇਮਾਨਦਾਰ ਹੈ ਤੇ ਉਹਦੀ ਵੀ ਸੰਗਤ ਕਰੀਏ, ਚੰਗਾ ਤੇ ਉਹਦੀ ਵੀ ਸੰਗਤ ਕਰੀਏ, ਕੁਆਲਿਟੀ ਹੈ, ਕੰਮ ਹੈ। ਹੁਣ ਸਾਡੇ ਵਾਲੇ ਜੇ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰੀਏ, ਉਹ ਵਿਹਲੇ ਹੋ ਗਏ ਬਹੁਤ, ਕਈ ਬਹੁਤ ਵਿਹਲੇ। ਐਤਕੀ ਬਿਹਾਰ ਤੋਂ ਭਈਏ ਆਏ, ਸ਼ਬਦ ਭਈਏ ਮਤਲਬ ਭਾਈ ਕਹਿ ਦਈਏ ਆਪਾਂ, ਆਪਾਂ ਸ਼ਬਦ ਵਰਤ ਦਿੰਦੇ ਹਾਂ। ਬਿਹਾਰੀ ਆਏ, ਇਸ ਵਰਤੀ ਨੇ ਪੰਜਾਬੀ ਆਏ, ਬਿਹਾਰੀ ਆਏ, ਐਦਾਂ ਕਹਿ ਲਈਏ। ਬਿਹਾਰੀ ਚਲੇ ਗਏ ਲੋਕਡਾਊਨ 'ਚ, ਬੱਸ ਭਰ ਕੇ ਲੈ ਕੇ ਆਈ ਨਾ ਜਿੱਦੇ ਸ਼ੁਰੂ ਸ਼ੁਰੂ 'ਚ ਜਦੋਂ ਕਣਕ ਦੀ ਚੱਲਦੀ ਸੀ ਵਢਾਈ, ਤੇ ਉਹਨਾਂ ਦੇ ਗਲਾਂ 'ਚ ਹਾਰ ਪਾਏ, ਸ਼ੁਕਰ ਆ ਗਏ ਤੁਸੀਂ ਪੰਜਾਬੀਆਂ ਨੇ। ਸੱਠ ਬਿਹਾਰੀਆਂ ਦੇ ਗਲਾਂ 'ਚ ਹਾਰ ਪਾਏ, ਕਹਿੰਦੇ ਸ਼ੁਕਰ ਹੈ ਤੁਸੀਂ ਕੰਮ ਕਰੋ। ਕਿਉਂ? ਕਿਉਂਕਿ ਸਾਥੋਂ ਜੀਰੀਆਂ ਨਹੀਂ ਲੱਗਣੀਆਂ, ਸਾਥੋਂ ਨਹੀਂ ਲੱਗ ਹੋਣਾ। ਹੁਣ ਕੀ ਹੋ ਗਿਆ? ਹੁਣ ਉਹ ਕੰਮ ਕਰਦੇ ਆ, ਅੱਠ ਘੰਟੇ ਦਸ ਘੰਟੇ ਮਿਹਨਤ ਕਰਦੇ ਆ, ਲਗਾਤਾਰ ਲਾਉਂਦੇ ਆ, ਠੀਕ ਹੈ। ਤੇ ਅੱਜ ਸਾਡੇ ਪੰਜਾਬੀ ਜ਼ਿਆਦਾ ਕੰਮ ਕਰਦੇ ਆ ਖੇਤਾਂ 'ਚ ਕਿ ਉਹ ਜ਼ਿਆਦਾ ਕਰਦੇ ਆ? ਉਹ ਜ਼ਿਆਦਾ ਕਰਦੇ ਆ। ਤੇ ਸਾਨੂੰ ਅੱਜ ਉਹਨਾਂ ਦੀ ਸੰਗਤ ਕਰਨ ਦੀ ਲੋੜ ਹੈ ਵੀ ਵੇਖੀਏ ਤੇ ਸਹੀ ਬੰਦੇ ਕੰਮ ਕਰਦੇ, ਅਸੀਂ ਕਿਉਂ ਨਹੀਂ ਕਰ ਸਕਦੇ? ਵਿਰਲੇ ਵਿਰਲਿਆਂ ਨੂੰ ਛੱਡ ਕੇ ਬਹੁਤੇ ਤੇ ਵਿਹਲੜ ਹੋਏ ਪਏ ਆ, ਉਹਨਾਂ ਦੇ ਵਿੱਚ ਵੇਖ ਕੇ ਚੰਗੀ ਸੰਗਤ ਕੀਤੀ ਜਾ ਸਕਦੀ ਹੈ। ਚੰਗਿਆਈ ਹੈ। ਚਾਲੀ ਚਾਲੀ ਹਜ਼ਾਰ ਰੁਪਈਆ ਰੇਹੜੀਆਂ ਵਾਲੇ ਕਮਾਈ ਜਾਂਦੇ, ਫਰੂਟ ਦੀਆਂ ਰੇਹੜੀਆਂ ਲਾ ਕੇ, ਕਹਿੰਦੇ ਚਾਲੀ ਹਜ਼ਾਰ ਕਮਾਉਣਾ। ਤੇ ਸਾਡੇ ਵਾਲੇ ਨੂੰ ਕਿਸੇ ਨੂੰ ਪੁੱਛ ਲਓ ਵੀ ਚਾਲੀ ਹਜ਼ਾਰ ਕਮਾਉਂਦਾ ਲਾ ਲੈ, ਕਹਿੰਦਾ ਨਾ ਲੈ ਦੱਸ, ਇੱਥੇ ਇੰਨੇ ਗਿਰ ਕੇ ਕਹਿੰਦੇ ਅਸੀਂ ਹੁਣ ਐਡੇ ਨਿਕੰਮੇ ਕੰਮ ਕਰਾਂਗੇ। ਇਹਨੂੰ ਨਿਕੰਮਾ ਕੰਮ ਦੱਸਦੇ ਆ।
ਉੱਥੋਂ ਜੁੱਤੀਆਂ ਖਰੀਦ ਕੇ, ਕੱਲ ਮੈਂ ਗੱਲ ਪੁੱਛੀ ਸੀ ਨਾ, ਕੱਲ ਆਪਾਂ ਗੱਲ ਕਰਦੇ ਸੀ ਵੀ ਜਹਾਜ਼ ਦੀ ਰੋਜ਼ ਲੋੜ ਹੈ ਕਿ ਜੁੱਤੀ ਦੀ ਰੋਜ਼ ਲੋੜ ਹੈ? ਜੁੱਤੀ ਬਣਾਉਣ ਵਾਲਾ ਜ਼ਿਆਦਾ ਜ਼ਰੂਰੀ ਹੈ ਕਿ ਜਹਾਜ਼ ਬਣਾਉਣ ਵਾਲਾ? ਜੁੱਤੀ ਬਣਾਉਣ ਵਾਲਾ, ਕੱਪੜੇ ਬਣਾਉਣ ਵਾਲਾ। ਨਿੱਕੇ ਨਿੱਕੇ ਕੰਮਾਂ ਦੀ ਤੇ ਰੋਜ਼ ਲੋੜ ਹੈ। ਕੰਮ ਤੇ ਹਰੇਕ ਹੀ ਰਿਸਪੈਕਟ ਸਤਿਕਾਰ ਕਰਨ ਯੋਗ ਹੈ, ਹਰ ਕੰਮ ਹੀ, ਛੋਟੇ ਤੋਂ ਛੋਟਾ ਕੰਮ ਵੀ ਜ਼ਰੂਰੀ ਹੈ, ਨਿੱਕੇ ਨਿੱਕੇ ਕੰਮ ਵੀ ਬੜੇ ਜ਼ਰੂਰੀ ਨੇ। ਤੇ ਹਰ ਕੰਮ ਕੰਮ ਛੋਟਾ ਵੱਡਾ ਕਿੱਥੇ ਹੁੰਦਾ ਹੈ? ਅਸੀਂ ਸੋਚੀ ਬੈਠੇ, ਲੈ ਦੱਸ ਇਹ ਬਿਹਾਰ ਵਾਲੇ ਨੇ, ਆਪਾਂ ਰਾਤ ਵੀ ਗੱਲ ਕਰਦੇ ਸੀ ਵੀ ਇਹ ਜੀ ਛੋਟੀ ਜਾਤ ਵਾਲਾ, ਇਹ ਜੀ ਮਜਬੀ ਹੈ ਜੀ, ਸ਼ਬਦ ਵਰਤਦੇ ਵੀ ਚੂੜਾ। ਮੈਂ ਕੱਲ ਗੱਲ ਕਰਦਾ ਸੀ, ਮੈਂ ਕਿਹਾ ਫਿਰ ਤੇ ਰੱਬ ਵੀ ਚੂੜਾ। ਕਹੋ ਕਬੀਰ ਇਹ ਰਾਮ ਕੀ ਅੰਸ਼। ਜੇ ਅਸੀਂ ਇਹ ਕਹਿੰਦੇ ਆ ਵੀ ਇਹ ਰੱਬ ਦੀ ਅੰਸ਼ ਹੈ, ਐ ਮੰਨੋ ਮੇਰਾ ਸਾਰਾ ਸਰੀਰ ਹੈ ਤੇ ਆ ਉਂਗਲ ਇਹ ਕਿਹਦੀ ਅੰਸ਼ ਹੈ? ਸਰੀਰ ਦੀ। ਮੇਰੇ ਸਰੀਰ ਦੀ ਅੰਸ਼ ਹੈ ਮੇਰੀ ਉਂਗਲ, ਮੇਰੀ ਅੰਸ਼ ਹੈ ਨਾ, ਠੀਕ ਹੈ। ਅਸੀਂ ਗੁਰਬਾਣੀ ਕਹਿੰਦੀ ਕਹੋ ਕਬੀਰ ਇਹ ਰਾਮ ਕੀ ਅੰਸ਼। ਬੰਦਾ ਰਮੇ ਹੋਏ ਰਾਮ ਦੀ, ਰਮੇ ਹੋਏ ਕੁਦਰਤ ਦੀ ਇੱਕ ਅੰਸ਼ ਹੈ। ਰਾਮ ਕਹੀਏ ਰਮਿਆ ਹੋਇਆ ਸਾਰੇ ਪਾਸੇ, ਉਹਦੀ ਅੰਸ਼ ਹੈ ਇੱਕ ਬੰਦਾ। ਹੁਣ ਤੁਸੀਂ ਕਹੋਗੇ ਵੀ ਆ ਉਂਗਲ ਹੈ ਜਿਹੜੀ, ਆ ਉਂਗਲ ਹੈ, ਇਹਨੂੰ ਤੁਸੀਂ ਕਹੋ ਵੀ ਇਹ ਚੂੜਾ ਹੈ, ਇਹਨੂੰ ਕਹੋ, ਤੇ ਫਿਰ ਜਿਹੜੇ ਸਰੀਰ ਨਾਲ ਲੱਗੀ ਹੈ ਉਹ ਕੀ ਹੈ ਫਿਰ? ਉਹ ਜੱਟ ਕਿਵੇਂ ਹੋ ਗਿਆ, ਹੈਨਾ? ਜੇ ਅੰਸ਼ ਨੂੰ ਤੁਸੀਂ ਐਂ ਕਹਿੰਦੇ ਹੋ, ਜੇ ਰਾਮ ਦੀ ਅੰਸ਼ ਵੀ ਕਹਿੰਦੇ ਹੋ ਤੇ ਚੂੜਾ ਵੀ ਕਹਿੰਦੇ ਹੋ, ਫਿਰ ਤੁਹਾਡਾ ਰਮਿਆ ਹੋਇਆ ਰੱਬ ਵੀ ਚੂੜਾ ਹੀ ਹੋਇਆ। ਲਹਿਰ ਨੂੰ ਤੇ ਤੁਸੀਂ ਕਹਿੰਦੇ ਹੋ ਵੀ ਇਹ ਚੂੜਾ ਹੈ, ਤੇ ਸਮੁੰਦਰ ਨੂੰ ਕਹਿੰਦੇ ਹੋ ਵੀ ਇਹ ਠੀਕ ਹੈ। ਸਮੁੰਦਰ ਦੀ ਲਹਿਰ ਤੇ ਹੈ, ਜੇ ਲਹਿਰ ਨੂੰ ਚੂੜਾ ਕਹਿਣਾ ਹੈ ਤੇ ਫਿਰ ਸਮੁੰਦਰ ਨੂੰ ਵੀ ਚੂੜਾ ਹੀ ਕਹਿਣਾ ਪੈਣਾ ਹੈ। ਸਮਝਦੇ ਹੋ? ਜੇ ਤੁਸੀਂ ਬੰਦੇ ਨੂੰ ਚੂੜਾ ਕਹਿਣਾ ਫਿਰ ਤੁਹਾਨੂੰ ਰੱਬ ਨੂੰ ਵੀ ਚੂੜਾ ਹੀ ਕਹਿਣਾ ਪੈਣਾ, ਕਿਉਂਕਿ ਅੰਸ਼ ਉਸੇ ਦੀ ਹੈ। ਹੈ ਕਿ ਨਹੀਂ? ਤੇ ਆਪਾਂ ਕੱਲ ਕਿਹਾ ਵੀ ਲੱਭ ਕੁੱਤਾ ਕੂੜ ਚੂੜਾ। ਲੋਭ ਜਿਸ ਬੰਦੇ ਦੀ ਜ਼ਿੰਦਗੀ 'ਚ ਹੈ ਉਹ ਹੈ ਕੁੱਤਾ, ਲੋਭ ਕੁੱਤਾ ਹੈ। ਬੰਦਾ ਕੁੱਤਿਆਂ ਵਾਲੇ ਕੰਮ ਕਰਦਾ ਕੁੱਤਾ ਹੈ। ਬੰਦਾ ਕੁੱਤਾ ਬਣ ਗਿਆ, ਬੰਦਾ ਕੁੱਤਿਆਂ ਵਾਲੇ ਕੰਮ ਕਰਦਾ। ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭੱਖ ਅਭੱਖ ਸਭ ਖਾਏ। ਮਤਲਬ ਕੁੱਤਿਆਂ ਵਾਲੇ ਕੰਮ ਕਰਦਾ ਲੱਭ ਕੁੱਤਾ, ਉਹ ਲੱਭ ਕਿਸੇ ਦੇ ਬੰਦੇ ਦੇ ਅੰਦਰ ਲੋਭ ਹੈ ਤੇ ਮਤਲਬ ਇਹ ਹੈ ਕੁੱਤਾ, ਤੇ ਕੂੜ ਚੂੜਾ ਹੈ, ਝੂਠ ਹੈ ਚੂੜਾ। ਬੰਦੇ ਦਾ ਸਰੀਰ ਚੂੜਾ ਨਹੀਂ ਹੋ ਸਕਦਾ।
ਕਿਸੇ ਦੇਹ ਨੂੰ ਜੇ ਤੁਸੀਂ ਇਹ ਕਹਿਣਾ ਹੈ, ਕਿਸੇ ਦਿਮਾਗ ਨੂੰ ਇਹ ਕਹਿਣਾ ਹੈ, ਦਿਮਾਗ ਤੇ ਆ ਸਰੀਰ ਇਹ ਰਮੇ ਹੋਏ ਦੀ ਅੰਸ਼ ਹੈ। ਜੇ ਤੁਸੀਂ ਇਹ ਕਹਿਣਾ ਹੈ ਵੀ ਆ ਸਰੀਰ ਚੂੜਾ ਹੈ, ਫਿਰ ਰਮਿਆ ਵੀ ਤੇ ਚੂੜਾ ਹੀ ਹੋਇਆ। ਨਾ ਸਰੀਰ ਜੱਟ ਹੁੰਦਾ, ਨਾ ਸਰੀਰ ਮਜਬੀ ਹੁੰਦਾ, ਨਾ ਸਰੀਰ ਰਮਦਾਸੀਆ ਹੁੰਦਾ, ਨਾ ਸਰੀਰ ਕੋਈ ਭਾਪਾ ਬਰਾਦਰੀ ਹੈ, ਨਾ ਇੱਥੇ ਕੋਈ ਸਰੀਰ ਸੋਢੀ ਹੁੰਦਾ ਹੈ, ਨਾ ਇੱਥੇ ਕੋਈ ਸਰੀਰ, ਸਰੀਰ ਦੀ ਗੱਲ ਹੈ ਨਾ ਜਿਹੜੀ, ਇੱਥੇ ਕੋਈ ਸਰੀਰ ਕੋਈ ਤਰਖਾਣ ਸਰੀਰ ਨਹੀਂ, ਕੰਮ ਨੇ। ਚੰਮ ਦਾ ਕੰਮ ਕਰਦਾ ਚਮਾਰ ਕਹਿਣ ਲੱਗ ਗਏ, ਲੋਹੇ ਦਾ ਕੰਮ ਕਰਦਾ ਲੁਹਾਰ ਕਹਿਣ ਲੱਗ ਗਏ, ਲੱਕੜੀ ਦਾ ਕੰਮ ਕਰਦਾ ਲੁਹਾਰ ਕਹਿਣ ਲੱਗ ਗਏ, ਤਰਖਾਣ ਕਹਿਣ ਲੱਗ ਗਏ, ਲੱਕੜੀ ਦਾ ਕੰਮ ਕਰਦਾ, ਜ਼ਮੀਨ ਖੇਤੀਬਾੜੀ ਕਰਦਾ ਜ਼ਿਮੀਂਦਾਰ ਕਹਿਣ ਲੱਗ ਗਏ। ਹੈਗੇ ਨਹੀਂ? ਕਿਸਾਨਾਂ ਦਾ ਮਸਲਾ ਹੈ ਨਾ ਹੁਣ, ਜੱਟਾਂ ਦਾ ਨਹੀਂ, ਕਿਸਾਨਾਂ ਦਾ। ਤੇ ਕਿਸਾਨ ਕੋਈ ਵੀ ਹੋ ਸਕਦਾ, ਕਿਸਾਨ ਕੋਈ ਵੀ ਹੋ ਸਕਦਾ। ਜੱਟਾਂ ਦਾ ਮਸਲਾ ਨਹੀਂ ਚੱਲ ਰਿਹਾ, ਕਿਸਾਨਾਂ ਦਾ ਚੱਲ ਰਿਹਾ, ਕਿਸਾਨਾਂ ਦਾ ਚੱਕਰ ਚੱਲ ਰਿਹਾ ਨਾ। ਹੁਣ ਵੇਖੋ, ਜਦੋਂ ਅਸੀਂ ਇਸ ਨੁਕਤੇ ਨੂੰ ਸਮਝੀਏ ਤੇ ਫਿਰ ਸਰੀਰ ਦੀ ਕੋਈ ਜਾਤ ਨਹੀਂ। ਹਾਂ, ਮੇਰੇ ਜੇ ਕਰਮ ਲੋਭ ਮੇਰੀ ਜ਼ਿੰਦਗੀ ਦੇ ਵਿੱਚ ਹੈ ਨਾ, ਲੱਭ ਕੁੱਤਾ ਤੇ ਝੂਠ ਹੈ ਮੇਰੀ ਜ਼ਿੰਦਗੀ ਦੇ ਵਿੱਚ। ਕਹਿੰਦੇ ਝੂਠ ਹੈ ਨਾ ਜਿਹੜਾ, ਝੂਠ ਹੈ ਚੂੜਾ, ਤੇ ਜੇ ਕਿਸੇ ਬੰਦੇ ਦੇ ਅੰਦਰ ਵੀ ਹੋ ਸਕਦਾ। ਝੂਠੇ ਜਿੰਨੇ ਸਾਡੇ ਅੱਜ ਵੱਡੇ ਵੱਡੇ ਲੀਡਰ ਨੇ, ਧਾਰਮਿਕ ਜਿੰਨੇ ਝੂਠੇ ਨੇ, ਓਡਾ ਝੂਠਾ ਹੋਰ ਕੋਈ ਹੈਗਾ? ਫਿਰ ਉਹ ਕੌਣ ਹੋਏ? ਉਹ ਹੋਏ ਸਾਡੇ ਵਰਗੇ ਬੰਦੇ ਨਹੀਂ, ਜਿੰਨੇ ਬਾਬੇ ਸਾਧ ਸਟੇਜਾਂ ਤੇ ਬਹਿ ਕੇ ਗੱਪਾਂ ਮਾਰਦੇ ਨੇ, ਕੂੜ ਚੂੜਾ ਹੈ। ਤੇ ਉਹਨਾਂ ਦੇ ਅੰਦਰ ਕੀ ਹੈ? ਝੂਠ ਹੈ। ਸੱਚ ਦੱਸਦੇ ਆ ਲੋਕਾਂ ਨੂੰ, ਅਗਲਾ ਕਹਿੰਦਾ ਹਾਏ ਮੇਰੇ ਗੋਡੇ ਦੁਖਦੇ ਨੇ, ਕਹਿੰਦਾ ਵੀ ਤੂੰ ਡਾਕਟਰ ਕੋਲ ਜਾ। ਅੱਗੋਂ ਕੀ ਕਹਿਣਗੇ? ਚਾਲੀ ਦਿਨ ਸੇਵਾ ਕਰ ਲੈ ਆਪੇ ਠੀਕ ਹੋ ਜਾਣਗੇ। ਉਹ ਹੋਰ ਦੁਖਣ ਲੱਗ ਜਾਂਦੇ ਨੇ। ਉਹ ਕਹਿੰਦੇ ਡਾਕਟਰ ਦੀ ਸਲਾਹ ਲੈ ਲੈ, ਤੇਰੀ ਪ੍ਰੋਬਲਮ ਹੈ। ਝੂਠ ਬੋਲਦੇ ਨੇ। ਤੇ ਝੂਠ ਜਿਹਦੇ ਅੰਦਰ ਹੈ, ਕਹਿੰਦੇ ਕੂੜ ਝੂਠ, ਕੂੜ ਚੂੜਾ ਹੈ। ਫਿਰ ਸਾਰੇ ਕੌਣ ਹੋਏ? ਜਿੰਨੇ ਬੈਠੇ ਝੂਠ ਬੋਲਦੇ ਨੇ ਸਾਰੇ। ਝੂਠ ਕੋਈ ਵੀ ਜਿਹੜਾ ਵੀ ਬੋਲਦਾ, ਕਿਤੇ ਵੀ ਬੈਠਾ ਬੋਲਦਾ, ਕੋਈ ਜੱਟ ਦੀ ਗੱਲ ਨਹੀਂ, ਕੋਈ ਇੱਥੇ ਕੋਈ ਕੁਛ ਹੈ ਹੀ ਨਹੀਂ। ਝੂਠ ਜਿੱਥੇ ਹੈ ਉਹ ਗਲਤ ਹੈ ਬਸ। ਲੋਭ ਜਿਹੜੇ ਬੰਦੇ ਦੇ ਅੰਦਰ ਹੈ, ਕੁੱਤਾ ਹੈ। ਲੋਭ ਕੁੱਤਾ ਪਤਾ ਨਹੀਂ ਕਿਹਦੇ ਕਿਹਦੇ ਅੰਦਰ ਬੈਠਾ, ਅੰਦਰ ਹੈ ਬੈਠਾ ਲੋਭ। ਉਹ ਤੇ ਲੋਭੀ ਤੇ ਅੱਜ ਵੱਡੇ ਵੱਡੇ ਪ੍ਰਚਾਰਕ ਹੋਏ ਫਿਰਦੇ ਆ, ਕਿਉਂ ਨਹੀਂ ਸੱਚ ਦੱਸਦੇ?
ਕਿੰਨੇ ਲੋਕਾਂ ਨੂੰ ਪਤਾ ਵੀ ਰਿਐਲਿਟੀ ਕੀ ਹੈ? ਵਿਦਵਾਨਾਂ ਨੂੰ ਪਤਾ ਨਹੀਂ। ਆਪਾਂ ਜਦੋਂ ਗੱਲ ਕਰਦੇ ਹਾਂ ਵੀ ਰਮਿਆ ਇੱਕ ਹੀ ਹੈ, ਇੱਕ ਰਸ ਵਿਆਪਕ ਹੈ, ਅਸੀਂ ਉਹਦਾ ਰੂਪ ਆ, ਕੋਈ ਰੱਬ ਰੂਪ ਬਾਹਰ ਨਹੀਂ ਬੈਠਾ, ਆਪਾਂ ਸਾਰੇ ਹੀ ਰੱਬ ਦਾ ਰੂਪ ਆ, ਸਾਰੇ ਹੀ ਰੱਬ ਆ, ਹਰ ਚੀਜ਼ ਰੱਬ ਹੈ, ਇੱਕ ਰੱਬ ਨਹੀਂ ਹਰ ਚੀਜ਼ ਰੱਬ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਮੁੰਦਰ ਦੀ ਸਮੁੰਦਰ ਹੈ, ਅਸੀਂ ਸਮੁੰਦਰ ਦੀਆਂ ਲਹਿਰਾਂ, ਸਾਰੀਆਂ ਲਹਿਰਾਂ ਹੀ ਲਹਿਰਾਂ ਨੇ, ਸਮੁੰਦਰ ਹੀ ਇੱਕ ਹੀ ਹੈ। ਇਦਾਂ ਹੀ ਹੈ ਨਾ। ਆਪਾਂ ਕਿੰਨੀ ਵਾਰੀ ਕਹਿੰਦੇ ਆ, ਕਿਹੜੇ ਵਿਦਵਾਨ ਬੁੱਧੀਜੀਵੀ ਨੂੰ ਨਹੀਂ ਪਤਾ, ਪਰ ਮੂੰਹ 'ਚ ਘੁੰਗਣੀਆਂ ਪਾ ਕੇ ਕਿਉਂ ਬੈਠੇ ਆ? ਕਿਹੜੀ ਚੀਜ਼ ਮਾਰ ਗਈ? ਲੋਭ, ਸਵਾਰਥ, ਅਹੁਦਾ, ਥਾਂ, ਸਤਕਾਰ, ਖੁੱਲ ਕੇ ਸਪੋਰਟ ਕਰਦੇ ਆ, ਡਰ ਲੱਗਦਾ। ਤੇ ਕੀ ਚੀਜ਼ ਹੈ ਬਈ, ਕਿਹੜੀ ਚੀਜ਼ ਦੀ ਭੁੱਖ ਹੈ? ਪੈਸੇ ਦੀ ਭੁੱਖ ਨਹੀਂ, ਤੂੰ ਤੇ ਰਿਟਾਇਰਮੈਂਟ ਲਈ ਫਿਰਦਾ, ਨੌਕਰੀ ਦਾ ਵੀ ਖਤਰਾ ਨਹੀਂ, ਤੂੰ ਤੇ ਰਿਟਾਇਰ ਹੋ ਗਿਆ, ਬੋਲਦਾ ਕਿਉਂ ਨਹੀਂ? ਕਹਿੰਦੇ ਸੁਸਾਇਟੀ 'ਚ ਨਾਂ ਹੈ, ਜੇ ਖੁੱਲ ਕੇ ਵੀਡੀਓ ਪਾਤੀ ਫਿਰ ਐਵੇਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ। ਸਵਾਰਥ ਤੇ ਹੈਗਾ, ਕਿਸੇ ਨੂੰ ਬੱਲੇ ਬੱਲੇ ਚਾਹੀਦੀ ਹੈ, ਕਿਸੇ ਨੂੰ ਪੈਸਾ ਚਾਹੀਦਾ, ਕਿਸੇ ਨੂੰ ਨੌਕਰੀ ਚਾਹੀਦੀ ਹੈ, ਭੁੱਖ ਤੇ ਹੈਗੀ ਹੈ, ਸਵਾਰਥ ਤੇ ਹੈਗਾ। ਕਿਸੇ ਦਾ ਪੈਸੇ ਲਈ ਸਵਾਰਥ ਹੈ, ਕਿਸੇ ਦਾ ਬੱਲੇ ਬੱਲੇ ਲਈ ਸਵਾਰਥ ਹੈ, ਪਰ ਸਵਾਰਥ ਤੇ ਹੈਗਾ, ਲੋਭ ਤੇ ਹੈਗਾ ਨਾ। ਤੇ ਲੋਭ ਚਾਹੇ ਬੱਲੇ ਬੱਲੇ ਦਾ, ਜੀ ਜੀ ਦਾ, ਵਿਦਵਾਨੀ ਦਾ, ਬੁੱਧੀਜੀਵੀ ਦਾ ਨਾਂ ਲੱਗਾ ਮੇਰੇ ਨਾਲ, ਸਾਰੇ ਬੰਦੇ ਐਦਾਂ ਦੇ ਨਹੀਂ, ਪੜ੍ਹੇ ਲਿਖੇ ਬੰਦੇ ਜਾਣਦੇ ਸਭ ਕੁਝ ਹੈ, ਬਿਲਕੁਲ ਸੱਚ ਹੈ, ਰਿਐਲਿਟੀ ਹੈ, ਜਿੱਥੇ ਮਰਜ਼ੀ ਬਹਿ ਕੇ ਗੱਲ ਕਰ ਲੈਣ, ਪਤਾ ਹੈ ਨਾ, ਪਰ ਬੋਲਣ ਦਾ ਕਿਉਂ ਨਹੀਂ ਹਿੰਮਤ ਪੈਂਦੀ? ਕਿਉਂਕਿ ਅੰਦਰ ਲੋਭ ਹੈ। ਕਾਹਦਾ? ਮੇਰਾ ਨਾਂ ਖਰਾਬ ਨਾ ਹੋ ਜਾਏ, ਮੇਰਾ ਥਾਂ ਖਰਾਬ ਨਾ ਹੋ ਜਾਏ, ਮੇਰੀ ਇੱਜ਼ਤ। ਐ ਜੇ ਕਹਿਤਾ ਵੀ ਪਰ ਉੱਠਣਾ, ਫਿਰ ਲੋਭ ਹੈ। ਇਹ ਹੈ ਲੱਭ ਕੁੱਤਾ, ਕੂੜ ਚੂੜਾ, ਝੂਠ, ਇਹ ਅੰਦਰ ਬੈਠਾ ਸਾਡੇ ਸਰੀਰ ਥੋੜਾ ਹੁੰਦਾ ਕਦੇ। ਤੇ ਚੰਗਿਆਈ ਦੀ ਸੰਗਤ ਜਿੱਥੋਂ ਮਰਜ਼ੀ ਕਰੋ, ਸਾਨੂੰ ਕੀ ਲੱਗੇ ਭਈਆ ਯਾਰ, ਸਾਨੂੰ ਕੀ ਲੱਗੇ ਇਹ ਇਹ ਰਮਦਾਸੀ ਹੈ ਜੀ, ਇਹ ਚੰਮ ਦਾ ਕੰਮ ਕਰਦਾ, ਕੌਣ ਕਰਦਾ। ਮੈਂ ਤੁਹਾਨੂੰ ਫੇਰ ਕਹਿੰਦਾ, ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਲੋੜ ਜੇ ਪੈਣੀ ਹੈ ਤੇ ਚੰਮ ਦੇ ਕੰਮ ਕਰਨ ਵਾਲੇ ਦੀ ਪੈਣੀ, ਕਿਉਂਕਿ ਜੁੱਤੀ ਚਮੜੇ ਦੀ ਵੀ ਪਾਉਂਦੇ ਆ। ਅੱਜ ਕੱਲ੍ਹ ਜੈਕਟਾਂ ਚਮੜੇ ਦੀਆਂ ਬਣਦੀਆਂ, ਦੁੱਧ ਵੀ ਚਮੜੇ ਦਾ ਹੀ ਪੀਣਾ, ਚੰਮ ਚੋਂ ਹੀ ਨਿਕਲਿਆ। ਸਾਰਾ ਕੰਮ ਕਰਨ ਵਾਲੇ ਜਿਹੜੇ ਬੰਦੇ, ਮਤਲਬ ਸਾਡੀ ਸੋਚ ਕਿੱਥੇ ਖੜੀ ਹੈ। ਕੰਮ ਦੀ ਰਿਸਪੈਕਟ ਕਰਦੇ, ਇਹਦੀ ਵੀ ਲੋੜ ਸੀ, ਇਹਦੀ ਵੀ ਲੋੜ ਸੀ, ਪਰ ਦਿਮਾਗ 'ਚ ਕੀ ਵੜ ਗਿਆ ਵੀ ਚੰਮ ਪਸ਼ੂ, ਪਸ਼ੂਆਂ ਦੇ ਕੰਮ ਕਰਦੇ ਐ ਤੇ ਨੀਚ ਕੰਮ ਹੈ, ਆ ਉੱਚਾ ਕੰਮ ਹੈ, ਆ ਵੱਡਾ ਕੰਮ ਹੈ, ਆ ਛੋਟਾ ਕੰਮ ਹੈ, ਐਵੇਂ ਦਿਮਾਗ 'ਚ ਵੜ ਗਿਆ। ਤੇ ਸਾਰਿਆਂ ਤੋਂ ਵੱਡਾ ਕੰਮ ਭਲਾ ਕੌਣ ਕਰਦਾ ਸਿੱਖ ਜਗਤ ਵਿੱਚ? ਸਾਡੇ ਵਰਗੇ ਆਹ ਆਹ ਧਾਰਮਿਕ ਕੰਮ ਕਰਨ ਵਾਲੇ ਬਹੁਤ ਵੱਡੇ ਨੇ, ਬਾਕੀ ਨੂੰ ਬੰਦੇ ਨੂੰ ਬੰਦੇ ਨਹੀਂ ਸਮਝਦੇ। ਤੇ ਆਪਾਂ ਰਾਤ ਖੁੱਲ ਕੇ ਗੱਲ ਕੀਤੀ ਨਾ ਵੀ ਬਾਕੀਆਂ ਨੂੰ ਜ਼ੀਰੋ ਤੇ ਆਪ ਇਹ ਇਕੱਲੇ ਹੀ ਹੀਰੋ ਬਣੇ ਫਿਰਦੇ ਨੇ।
ਸਿਰ ਤੇ ਨਹੀਂ ਬੈਠੇ, ਵਾਧੂ ਦਾ ਭਾਰ ਪਾ ਕੇ ਬੈਠੇ ਨੇ ਸਾਰੀ ਕੌਮ ਦੇ ਉੱਤੇ, ਜਿੰਨੇ ਜਿੰਨੇ ਸਾਡੇ ਵਰਗੇ ਆ ਵੀ ਅਸੀਂ ਕੰਮ ਵਧੀਆ ਕਰਦੇ ਆ, ਬਾਕੀ ਤੇ ਦੁਨੀਆ ਪਾਪੀ ਹੈ ਸਾਰੀ। ਦਿਮਾਗ 'ਚ ਫਿੱਟ ਨਹੀਂ ਕਰਦਾ ਇਹ ਸਾਰਾ ਕੁਝ। ਤਾਂ ਕਰਕੇ ਮੈਂ ਕਹਿ ਰਿਹਾ ਵੀ ਚੰਗੀ ਸੰਗਤ ਕਿਤੇ ਵੀ ਕੀਤੀ ਜਾ ਸਕਦੀ ਹੈ। ਡੋਬਦੂ ਕੁਸੰਗ ਸਤਸੰਗ ਤਾਰੂ, ਤੇ ਸਤਸੰਗ ਹਰ ਥਾਂ ਜਿੱਥੇ ਮਰਜ਼ੀ ਕਰ ਲਓ। ਤੁਹਾਡੇ ਸਕੂਲਾਂ 'ਚ ਸਤਸੰਗ ਹੈਗੀ ਹੈ, ਤੁਹਾਡੇ ਘਰਾਂ 'ਚ ਵੀ ਸੱਚ ਬੋਲਣ ਵਾਲਾ ਜੀ ਹੈਗਾ, ਝੂਠ ਵੀ ਬੋਲਣ ਵਾਲਾ ਹੁੰਦਾ, ਸੱਚ ਬੋਲਣ ਵਾਲਾ ਵੀ ਹੁੰਦਾ। ਅਸੀਂ ਕਾਪੀ ਕਿਹਦੀ ਕਰਦੇ ਹਾਂ ਇਹ ਵੇਖੀਏ। ਮਿਹਨਤੀ ਬੰਦੇ ਦੀ ਸੰਗਤ ਕਰਨੀ ਕਿ ਆਲਸੀ ਦੀ? ਆਪਣੇ parmeshar diwar ਚ ਲਾ ਲਓ। ਸਾਡੇ ਕੀ ਇੱਥੇ ਵਿਹਲੜ ਬੰਦੇ ਵੀ ਹੈਗੇ ਨੇ ਤੇ ਕਾਮੇ ਬੰਦੇ ਵੀ ਹੈਗੇ ਨੇ। ਕਿਹਦੇ ਨਾਲ ਬਹਿਣਾ ਉੱਠਣਾ ਆਪੇ ਸੋਚ ਲਓ, ਠੀਕ ਹੈ? ਆਪੇ ਵੇਖ ਲਓ ਵੀ ਆਹ ਕੰਮ ਕਰਦਾ, ਆਹ ਨਹੀਂ ਕਰਦਾ, ਆਹ ਵਿਹਲਾ, ਆਹ ਠੀਕ ਹੈ, ਉਸ ਬੰਦੇ ਦੇ ਨਾਲ ਤੁਰ ਪਓ। ਮਰਜ਼ੀ ਹੈ ਨਾ। ਹੁਣ ਇੱਕ ਅਗਲਾ ਕਹੇਗਾ ਮੈਂ ਤਾਂ ਇਹਨਾਂ ਨਾਲ ਬਹਿਣਾ, ਦੂਜਾ ਕਹਿੰਦਾ ਮੈਂ ਇਹਨਾਂ ਨਾਲ ਬਹਿਣਾ, ਹਿਸਾਬ ਜਿਹਾ ਲਾ ਲੈਂਦੇ ਨੇ। ਉਹ ਜਿਹੋ ਜਿਹੋ ਜਿਹੀ ਸੋਚ ਹੋਵੇ, ਜੋਈ ਜਾਹੀ ਜੋਗ ਤੈਸੀ ਟਹਿਲ ਬਤਾ ਲਈ, ਉਹੋ ਜਿਹੀ ਸੇਵਾ ਮਿਲ ਜਾਂਦੀ। ਕੋਈ ਇੱਧਰ ਨੂੰ ਲੱਗ ਜਾਂਦਾ, ਕੋਈ ਇੱਧਰ ਨੂੰ ਲੱਗ ਜਾਂਦਾ, ਕੋਈ ਇੱਧਰ ਨੂੰ ਲੱਗ ਜਾਂਦਾ। ਬਸ ਆਪਣੇ ਹਿਸਾਬ ਜਿਹੇ ਵਾਲਾ ਬੰਦਾ ਫਿੱਟ ਕਰ ਲੈਂਦਾ ਵੀ ਆਹ ਠੀਕ ਨੇ, ਇਹਨਾਂ 'ਚ ਬੈਠਿਆ ਕਰਾਂ। ਦੂਜਾ ਕਹਿੰਦਾ ਮੈਂ ਇਹਨਾਂ 'ਚ ਬੈਠਿਆ ਕਰਾਂ। ਜਿੱਦਾਂ ਦੀ ਬਿਰਤੀ ਹੈ ਉਦਾਂ ਦੀ ਪਾਰਟੀ ਦੇ ਵਿੱਚ ਜਾ ਵੜਦਾ, ਜਿੱਦਾਂ ਦੀ ਸੋਚ ਹੈ ਉਦਾਂ ਦੇ ਬੰਦਿਆਂ ਵਿੱਚ ਜਾ ਵੜਦਾ। ਇਦਾਂ ਹੀ ਹੈ ਨਾ। ਹੁਣ ਜਿਹੜੇ ਜਿਹੜੇ ਹੁਣ ਸਿੱਖਾਂ ਦੇ ਵਿੱਚ ਕਿੰਨੀਆਂ ਪਾਰਟੀਆਂ ਬਣੀਆਂ ਫਿਰਦੀਆਂ ਨੇ। ਜਿਹੜਾ ਗਰਮ ਖਿਆਲੀ ਹੈ, ਤੱਤਾ ਹੈ, ਪਿੰਡ 'ਚ ਵੀ ਲੜਦਾ ਲੁੜਦਾ, ਝਗੜੇ ਝੁਗੜੇ ਕਰਦਾ, ਉਹਨੂੰ ਗਰਮ ਖਿਆਲ ਪਸੰਦ ਹੈ, ਉਹ ਫਿਰ ਟਕਸਾਲ 'ਚ ਜਾ ਵੜਦਾ, ਤੱਤਾ ਹੈ ਮਾੜਾ ਜਿਹਾ। ਆਪਣੀ ਆਪਣੀ ਸੋਚ ਹੈ। ਜਿਹੜਾ ਥੋੜਾ ਜਿਹਾ ਕਰਮਕਾਂਡੀ ਹੁੰਦਾ, ਬਹੁਤਾ ਫਾਰਮੈਲਿਟੀ ਕਰਨ, ਉਹ ਨਾਨਕਸਰੀਆਂ ਨੂੰ ਪਸੰਦ ਕਰਦਾ, ਕਹਿੰਦੇ ਆਹ ਠੀਕ ਹੈ, ਧੂਫ ਲਾਵਾਂਗੇ, ਜੋਤ ਲਾਵਾਂਗੇ, ਐਦਾਂ ਉਹ ਉਹਨਾਂ ਨੂੰ ਲਾਈਕ ਕਰਦਾ। ਸਿੱਖਾਂ ਦੇ ਵਿੱਚ ਕਈ ਥੋੜੇ ਜਿਹੇ ਤਰਕ ਵਾਲੇ ਹੁੰਦੇ ਨੇ, ਲੌਜੀਕ ਦੀ ਗੱਲ ਕਰਦੇ, ਉਹ ਉਦਾਂ ਦੇ ਬੰਦਿਆਂ ਨੂੰ ਪਸੰਦ, ਮਿਸ਼ਨਰੀਆਂ ਕੋਲ ਜਾ ਬੈਠਾ। ਐਦਾਂ ਦੀ ਗੱਲ, ਜਿੱਦਾਂ ਦੀ ਇੱਛਾ ਹੈ ਉਵੇਂ ਉਵੇਂ ਜਾ ਕੇ ਫਿੱਟ ਹੋ ਜਾਂਦੇ ਨੇ। ਆਹ ਮੈਨੂੰ ਇੱਥੇ ਕਈਆਂ ਨੇ ਫਿਰ ਹੁਣ ਕਈਆਂ ਦਾ ਜੀ ਕਰਦਾ ਬੱਕਰਾ ਸ਼ਰੇਆਮ ਵੱਢੀਏ, ਅਗਲਾ ਕਹਿੰਦਾ ਚਲੋ ਨਿਹੰਗ ਬਣ ਜਾਓ, ਇਹ ਵੀ ਹੈਗੇ ਨੇ। ਕਈਆਂ ਦਾ ਭੰਗ ਪੀਣ ਨੂੰ ਜੀ ਕਰਦਾ, ਅਗਲਾ ਕਹਿੰਦਾ ਫਿਰ ਇਹ ਵੀ ਇੱਥੇ ਸਾਰੇ ਹੀ ਸਾਰੇ ਹੀ ਮਹਿਕਮੇ ਹੈਗੇ ਨੇ, ਜਿਹਦੇ 'ਚ ਮਰਜ਼ੀ ਫਿੱਟ ਹੋ ਜਾਓ, ਜਿੱਦਾਂ ਦਾ ਹੈਗਾ ਉਦਾਂ ਦੇ 'ਚ ਵੜ ਜਾ। ਆ ਵੀ ਸਿੱਖ, ਆ ਵੀ ਸਿੱਖ, ਆ ਵੀ ਸਿੱਖ, ਆ ਵੀ ਸਿੱਖ, ਆਪਣੇ ਹਿਸਾਬ ਦੇ ਨਾਲ ਫਿੱਟ। ਇਹਦੇ 'ਚ ਅੰਮ੍ਰਿਤ ਛਕ ਲੈ, ਚਾਹੇ ਇਹਨਾਂ ਵਾਲਾ ਛਕ ਲੈ, ਚਾਹੇ ਇਹਨਾਂ ਵਾਲਾ ਛਕ ਲੈ, ਚਾਹੇ ਇਹਨਾਂ ਵਾਲਾ ਛਕ ਲੈ। ਇਦਾਂ ਹੀ ਹੈ, ਇਦਾਂ ਹੀ ਦਿਮਾਗ 'ਚ ਵਾੜਿਆ ਹੋਇਆ। ਸੋ ਇਸ ਕਰਕੇ ਜੇ ਬੰਦਾ ਚਾਹੁੰਦਾ ਹੀ ਹੈ ਜੇ ਵੀ ਮੈਂ ਐਦਾਂ ਦੇ ਬੰਦਿਆਂ ਦੀ ਸੰਗਤ ਕਰਨੀ ਹੈ, ਉਦਾਂ ਦਿਆਂ ਵਿੱਚ ਜਾ ਵੜਦਾ। ਜੇ ਚੰਗੀ ਸੰਗਤ ਕਰਨੀ ਚਾਹੁੰਦਾ ਤੇ ਹਰ ਥਾਂ ਤੇ ਹੋ ਸਕਦੀ ਹੈ। ਚੇਤਾ ਤੁਹਾਨੂੰ ਸਕੂਲਾਂ 'ਚ ਪੜ੍ਹਦਿਆਂ ਇੱਕ ਟੀਚਰ ਉਹ ਸੀ ਜਿਹੜਾ ਕਦੇ ਛੁੱਟੀ ਨਹੀਂ ਸੀ ਕਰਦਾ, ਤੇ ਇੱਕ ਮਹੀਨੇ ਬਾਅਦ ਦੋ ਦਿਨ ਆਉਂਦਾ ਸੀ, ਸਾਰੀਆਂ ਹਾਜ਼ਰੀਆਂ ਭਰ ਜਾਂਦਾ ਸੀ, ਆਪ ਹੀ ਰਜਿਸਟਰ ਚੱਕਦਾ ਸੀ। ਪ੍ਰਾਇਮਰੀ 'ਚ ਮੈਂ ਵੇਂਹਦਾ ਰਿਹਾ, ਇੱਕ ਮੈਡਮ ਆਉਂਦੀ ਹੋਈ ਦੋ ਤਿੰਨ ਦਿਨ ਹੁੰਦੀ ਸੀ, ਤੇ ਜਿੱਦਣ ਆਉਣਾ ਉਹਨੇ ਰਜਿਸਟਰ ਤੇ ਸਾਰੀਆਂ ਐਚ ਐਚ ਪਾ ਦਿਆ ਕਰੇ, ਤਿੰਨ ਚਾਰ ਜੀ ਪਾ ਦਿਆ ਕਰੇ, ਬਾਕੀ ਐਚ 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 ਇਹ ਰਜਿਸਟਰ ਭਰ ਦਿੰਦੀ ਸੀ। ਸਰਕਾਰੀ ਰਜਿਸਟਰ ਹੁੰਦਾ ਸੀ, ਤੇ ਇਦਾਂ ਭਰ ਦਿੰਦੇ ਸੀ।
ਇਕੱਠਾ ਹੀ ਆਪ ਹੀ, ਤੇ ਮਤਲਬ ਇਦਾਂ ਹੀ ਕਰਨਾ। ਤੇ ਮੁੰਡਾ ਐਡਾ ਵੱਡਾ ਚੁੱਕ ਲਿਆਉਣਾ ਗੋਦੀ, ਤੇ ਸਾਡੇ ਵਰਗਿਆਂ ਨੂੰ ਕਹਿਣਾ ਮੁੰਡਾ ਚੁੱਕੀ ਫਿਰੋ ਮੇਰਾ, ਤੇ ਕਦੇ ਸਾਗ ਲਿਆ ਦੇ, ਕਦੇ ਆਹ ਲਿਆ ਦੇ, ਕਦੇ ਆਹ ਲਿਆ ਦੇ, ਤੁਰੇ ਫਿਰੋ। ਇਦਾਂ ਹੀ ਕਰਦੀ ਹੁੰਦੀ ਸੀ। ਤੇ ਮੈਨੂੰ ਚੇਤਾ ਹੈ, ਮੈਂ ਇੱਕ ਵਾਰ ਦੀਵਾਨ ਲਾ ਕੇ ਆਇਆ, ਮੈਂ ਕਿਹਾ ਮੈਂ ਮੈਂ ਕਿਹਾ ਹਾਂਜੀ ਹਾਂਜੀ ਤੁਸੀਂ ਮੈਨੂੰ ਪਛਾਣਦੇ ਹੋ? ਮੈਂ ਕਿਹਾ ਪਛਾਣ ਲਿਆ। ਮਤਲਬ ਇਹ ਸੱਚ ਹੈ, ਇਦਾਂ ਦੇ ਲੋਕ ਹੈਗੇ ਆ ਸਮਾਜ ਵਿੱਚ। ਤੇ ਇੱਕ ਉਹ ਵੀ ਮੈਂ ਨੋਟ ਕੀਤੇ ਆ, ਉਹ ਵੀ ਧੁੰਦ ਪਵੇ, ਹਨੇਰੀ ਹੋਵੇ, ਮੀਂਹ ਹੋਵੇ, ਅਗਲੇ ਲੈ ਕੇ ਛਤਰੀਆਂ ਛੁਤਰੀਆਂ ਸਕੂਟਰ ਜੇ। ਤੇ ਸਾਡਾ ਇੱਕ ਮਾਸਟਰ ਹੁੰਦਾ ਸੀ, ਐ ਸਭ ਤੋਂ ਪਹਿਲਾਂ ਖੜਿਆ ਹੁੰਦਾ ਸੀ, ਮਿਹਨਤੀ ਸੀ, ਕਿੱਕ ਛੁੱਟੀ ਨਹੀਂ ਕੀਤੀ। ਉਹਦੇ ਦਿਮਾਗ 'ਚ ਸੀ, ਉਦੋਂ ਪੰਜ ਹਜ਼ਾਰ ਤਨਖਾਹ ਹੁੰਦੀ ਸੀ, ਤੇ ਅਗਲਾ ਕਹਿੰਦਾ ਪੰਜ ਹਜ਼ਾਰ ਮਿਲਦਾ ਯਾਰ ਥੋੜਾ, ਉਦੋਂ ਉਦੋਂ ਤੇ ਖਰਚਾ ਹੀ ਹਜ਼ਾਰ ਹੋਣਾ ਘਰ ਦਾ। ਅੱਜ ਘਰ ਦਾ ਖਰਚਾ ਵੀਹ ਪੱਚੀ ਤੀਹ ਹਜ਼ਾਰ ਆਮ ਨਾਰਮਲ ਫੈਮਿਲੀ 'ਚ ਹੈ, ਪੰਜਾਹ ਵੀ ਕਰ ਲੈਂਦੇ ਨੇ ਕਈ, ਲੱਖ ਵੀ ਕਰ ਲੈਂਦੇ ਨੇ। ਚਲੋ ਭਾਵੇਂ ਕਰਨ ਨੂੰ ਪੰਜ ਲੱਖ ਕਰ ਲਓ, ਪੱਚੀ ਤੀਹ ਹਜ਼ਾਰ ਆਮ ਲੋਕੀ ਜਿਹੜੇ ਪੰਦਰਾਂ ਵੀਹ ਹਜ਼ਾਰ ਕਰਦੇ। ਹੁਣ ਉਸ ਵੇਲੇ ਦਾ ਖਰਚਾ ਹੀ ਹਜ਼ਾਰ ਹੁੰਦਾ ਸੀ, ਕਹਿੰਦਾ ਪੰਜ ਹਜ਼ਾਰ ਤਨਖਾਹ ਮਿਲਦੀ ਹੈ, ਉਦੋਂ ਦਾ ਪੰਜ ਹਜ਼ਾਰ ਲੱਖ ਵਰਗਾ ਸੀ ਪੱਚੀ ਤੀਹ ਸਾਲ ਪਹਿਲਾਂ। ਅਗਲਾ ਕਹਿੰਦਾ ਪੰਜ ਹਜ਼ਾਰ ਲੈਂਦੇ ਹਾਂ, ਕੰਮ ਕਰੀਏ, ਮਿਹਨਤ ਕਰੀਏ। ਇੱਕ ਇਹ ਸੋਚ ਕੇ ਬੈਠਾ, ਤੇ ਦੂਜਾ ਕਹਿੰਦਾ ਵੀ ਦੋ ਦਿਨ ਜਾਓ ਬਸ। ਆ ਹੁਣ ਕੱਲ ਸਕੂਲ ਲੱਗੇ ਨੇ ਨਾ, ਲੱਗੇ ਨੇ ਨਾ, ਤੇ ਤੁਸੀਂ ਵੇਖ ਲਿਓ ਕੁਛ ਬੰਦਿਆਂ ਨੂੰ ਛੱਡ ਕੇ ਬਾਕੀਆਂ ਦੇ ਮੂੰਹ ਵੇਖਿਓ ਕਿੱਦਾਂ ਦੇ ਹੋਣਗੇ। ਹਾਏ ਪੜ੍ਹਾਉਣਾ ਪੈਣਾ, ਚੰਗੇ ਭਲੇ ਘਰੇ ਬੈਠੇ ਸੀ ਮੌਜ ਨਾਲ, ਉਹਨਾਂ ਨੂੰ ਵੀ ਮੌਜ ਲੱਗੀ ਸੀ ਤੇ ਪੜ੍ਹਨ ਵਾਲਿਆਂ ਨੂੰ ਵੀ ਮੌਜ ਲੱਗੀ ਸੀ। ਪੜ੍ਹਨ ਵਾਲਿਆਂ ਨੇ ਭੈੜੇ ਮੂੰਹ ਬਣਾ ਕੇ ਜਾਣਾ, ਤੇ ਕਈ ਪੜ੍ਹਾਉਣ ਵਾਲਿਆਂ ਨੇ ਵੀ ਥੋੜੇ ਬਹੁਤ ਹੋਣਗੇ ਜਿਹੜੇ ਕਹਿਣਗੇ ਸ਼ੁਕਰ ਹੈ ਘਰੋਂ ਨਿਕਲੀਏ ਚੱਲੀਏ ਸਕੂਲ ਜਾ ਕੇ ਪੜ੍ਹ। ਉਹ ਅਗਲਾ ਕਹਿੰਦਾ ਵੀ ਇੱਥੇ ਤੱਕ ਹੀ ਟਾਈ ਲਾ ਕੇ ਬਹਿੰਦੇ, ਥੱਲੇ ਵਾਲੇ ਭਾਵੇਂ ਨਾ ਹੀ ਬਦਲਣ, ਉੱਤੇ ਹੀ ਉੱਤੇ ਵਾਲਾ ਪਾ ਲੈਂਦੇ, ਉੱਤੋਂ ਟਾਈ ਲਾ ਲੈਂਦੇ ਵੀ ਬੱਲੇ ਬੱਲੇ ਬਹੁਤ ਵਧੀਆ ਲੱਗ ਰਿਹਾ। ਕੰਪਿਊਟਰ ਦੇ ਅੱਗੇ ਬੈਠ ਜਾਣਾ, ਲੈਪਟਾਪ ਦੇ ਅੱਗੇ, ਫੋਨ ਦੇ ਉੱਤੇ, ਹਨਾ। ਤੇ ਹੁਣ ਜਦੋਂ ਹੀ ਲੋਕਡਾਊਨ, ਹੁਣ ਕਹਿੰਦੇ ਸਕੂਲ ਲੱਗਣਗੇ, ਹੁਣ ਇਹਨਾਂ ਦੇ ਦਿਮਾਗ 'ਚ ਫਿੱਟ ਇਹ ਹੋਇਆ ਸੀ ਵੀ ਆਹ ਸਾਲ ਤੇ ਘਰੇ ਹੀ ਰਹੂਗਾ ਸਾਰਾ ਕੰਮ। ਪਰ ਹੁਣ ਕਈਆਂ ਨੂੰ ਮੌਤ ਪੈਣੀ ਹੈ ਤੇ ਕਈਆਂ ਨੇ ਸ਼ੁਕਰ ਕਰਨਾ ਪੜਾਂਗੇ, ਪੜਾਵਾਂਗੇ, ਚਲੋ ਨਿਕਲੀਏ ਯਾਰ ਬਾਹਰ। ਹੁੰਦਾ ਕਿ ਨਹੀਂ? ਆਪਾਂ ਆਪਣੇ ਕੰਨੀ ਵੇਖੋ, ਆਪਣੇ ਵੀ ਤੇ ਇਹੀ ਐ। ਇੱਥੋਂ ਯਾਰ ਚਾਰ ਵਜੇ ਤੁਰਦੇ ਸੀ, ਰਾਤ ਨੂੰ ਚਾਰ ਵਜੇ ਆ ਵੜਨਾ, ਐਡੀ ਦੂਰ ਜਾਣਾ, ਉਹ ਕਿੱਥੇ ਮੁਕਤਸਰ, ਅੱਜ ਜੀ ਗੰਗਾ ਨਗਰ, ਅੱਜ ਜੀ ਇੱਧਰ ਨੂੰ, ਐਂ ਰਹਿੰਦਾ ਸੀ। ਤੇ ਹੁਣ ਇੱਥੇ ਆਉਂਦਿਆਂ ਨੂੰ ਮੌਤ ਪੈ ਜਾਂਦੀ ਕਈਆਂ ਨੂੰ, ਵਿਹਲੇ ਹੋ ਗਏ। ਦੀਵਾਨ ਲਾਣਾ, ਅੱਛਾ ਮਤਲਬ ਪਹਿਲਾਂ ਆ ਕੇ ਅੱਧਾ ਘੰਟਾ ਬੈਠ ਜਾਓ, ਸੁਣ ਲਓ ਅੱਧਾ ਘੰਟਾ ਉਹਨਾਂ ਨੂੰ ਸੁਣ ਲਓ, ਫਿਰ ਦੋ ਘੰਟੇ। ਤੇ ਮੈਂ ਹੁਣ ਚਲਿਆ ਜਾਵਾਂ ਜੇ ਕਿਤੇ ਅਰਦਾਸ ਵੇਲੇ, ਨਿਕਲ ਜਾਣਗੇ, ਹੁਕਮਨਾਮਾ ਸੁਣਨਾ ਹੀ ਨਹੀਂ, ਬਿਨਾਂ ਮਾਰਦੇ ਸਰੂਪ ਸੋਖਾ ਨੂੰ ਭੱਜ ਜਾਣਗੇ। ਮੋਟਰਸਾਈਕਲ ਖਰਰ ਦੀ ਆਵਾਜ਼ ਆਉਣੀ, ਮੈਂ ਸਾਰੇ ਕੈਮਰੇ 'ਚ ਦੇਖਦਾ ਜਾ ਕੇ ਵੀ ਆ ਵੀ ਨਿਕਲ ਗਿਆ, ਆ ਵੀ ਗਿਆ।
ਹੈ ਨਹੀਂ। ਆਲਸ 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 ਉਦਾਂ ਹੀ ਬਣੀ ਜਾਂਦੀ। ਨਕੰਮਾ ਬੰਦਾ ਹੋਰ ਨਕੰਮਾ ਹੋਈ ਜਾਂਦਾ, ਹੋਰ ਹੋਈ ਜਾਂਦਾ, ਹੋਰ ਹੋਈ ਜਾਂਦਾ। ਕੰਮ ਕਰਦਾ ਉਵੇਂ ਕਰਦਾ। ਚੇਤਾ ਰੱਖੋ ਗੱਲ, ਤੁਸੀਂ ਨਾ ਦਸ ਕੰਮ ਕਰਨੇ ਆ ਜਿੱਦੇ, ਮਾਈਂਡ ਫਿਰ ਉਦਾਂ ਦਾ ਬਣ ਜਾਂਦਾ ਵੀ ਇਹ ਸਵੇਰੇ ਉੱਥੇ ਜਾਣਾ, ਤਿਆਰੀ ਹੋਵੇ, ਅਗਲਾ ਦਿੱਲੀ ਤੱਕ ਵੀ ਚਲੇ ਜਾਂਦਾ। ਤੇ ਜਦੋਂ ਵਿਹਲਾ ਛੱਡ ਦੋ, ਬਸ ਫਿਰ ਚਾਰ ਘੰਟੇ ਪੰਜ ਘੰਟੇ ਮਰ ਕੇ ਕਰਦਾ। ਤੇ ਕਿੱਥੇ ਪੰਜ ਪੰਜ ਦਿਨਾਂ ਬਾਅਦ ਘਰ ਵੜਨਾ ਕੋਈ ਪ੍ਰੋਬਲਮ ਨਹੀਂ ਸੀ, ਹੁਣ ਪੰਜ ਘੰਟਿਆਂ ਬਾਅਦ ਹੁੰਦਾ ਵੀ ਚੱਲੀਏ, ਕਿਉਂਕਿ ਮਨ ਨਕੰਮਾ ਹੋ ਗਿਆ, ਆਲਸੀ ਹੋ ਗਿਆ। ਹਫਤੇ ਹਫਤੇ ਬਾਅਦ ਵੀ ਛੱਡ, ਹਫਤੇ ਬਾਅਦ ਜਾਵਾਂਗੇ, ਪਹਿਲਾਂ ਐ ਹੁੰਦਾ ਸੀ, ਪਰ ਹੁਣ ਆਲਸੀ ਹੋ ਗਿਆ, ਬਹਾਨੇ ਬੰਨਣ ਲੱਗਿਆ। ਮਤਲਬ ਇਹ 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 ਨਾ ਇਹ ਨਾ ਬੰਦੇ ਦਾ ਸੁਭਾਅ ਆ, ਮਨੁੱਖੀ ਸੁਭਾਅ ਏਦਾਂ ਦਾ। ਇਹਨੂੰ ਵਿਹਲਾ ਛੱਡ ਦੋ, ਵਿਹਲਾ ਹੀ ਰਹਿਣਾ ਚਾਹੁੰਦਾ। ਤੇ ਕੰਮ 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 ਲੱਗ ਜੋ, ਫਿਰ ਕੰਮ ਕਰੀ ਜਾਂਦਾ। ਲਾ ਦਿਓ ਵੀ ਆਹ ਵੀ ਕਰਨਾ, ਆਹ ਵੀ ਕਰਨਾ, ਆਹ ਵੀ ਕਰਨਾ, ਬੰਦਾ ਫਿਰ ਉਦਾਂ ਦਾ ਹੀ ਬਣ ਜਾਂਦਾ। ਤਾਂ ਕਰਕੇ ਆਪਣੇ ਆਪ ਨੂੰ ਜਿੱਦਾਂ ਦੇ ਮਰਜ਼ੀ ਬਣਾ ਲਓ, ਘਾੜਤ ਘੜ ਲਓ, ਆਪਣੀ ਸੋਚ ਘੜ ਲਓ। ਕਰਨ ਨੂੰ ਕੀ ਹੈ ਯਾਰ, ਤੁਸੀਂ ਨੌਕਰਾਣੀ ਆ ਭਾਵੇਂ ਪੰਜ ਰੱਖ ਲਓ, ਇੱਕ ਨੂੰ ਰੋਟੀ ਤੇ ਰੱਖ ਲਓ, ਇੱਕ ਨੂੰ ਸਬਜ਼ੀ ਤੇ ਰੱਖ ਲਓ, ਇੱਕ ਨੂੰ ਸਫਾਈ ਤੇ ਰੱਖ ਲਓ, ਸਾਰੇ ਦਿਨ ਕਰੀ ਪ੍ਰੈਸ ਵੀ ਕੋਈ ਕਰੇ, ਆ ਵੀ ਕੋਈ ਕਰੇ, ਮੌਜ ਲੱਗੀ ਰਹਿਣੀ ਹੈ। ਵਿਹਲੇ ਹੋ ਜਾਓ ਤੇ ਭਾਵੇਂ ਸਾਰੇ ਕੰਮ ਹੀ ਆਪ ਕਰਨ ਵਾਲੀ ਮੈਂ ਕਰਨਾ, ਸੁਭਾਅ ਬਣਾ ਲਓ। ਵਿਹਲਾ ਹੁੰਦਾ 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 ਈਵਨ ਕਿ ਅਗਲਾ ਕਹਿੰਦਾ ਨਿਆਣਾ ਵੀ ਤੂੰ ਖਿਡਾ ਦੇ ਬਸ, ਇਹ ਵੀ ਛੱਡ ਪਰੇ, ਇਹ ਵੀ ਨਾ ਕਰਨਾ ਪਵੇ। ਵਿਹਲਾ ਹੋਈ ਜਾਂਦਾ ਬੰਦਾ, ਇਦਾਂ ਹੋ ਜਾਂਦਾ ਬਿਲਕੁਲ ਇਦਾਂ। ਜਿਵੇਂ ਉਹ ਹੱਸਦੇ ਸੀ ਨਾ ਆਪਾਂ ਘੈਂਟ ਨੂੰ ਹੱਸਦੇ, ਮੈਨੂੰ ਕਹਿੰਦਾ ਲੱਤ ਉੱਤੇ ਕਰੋ ਮੈਂ ਘੁੱਟ ਦਿਆਂ। ਮਤਲਬ ਉਹ ਉੱਥੇ ਮੈਂ ਬੈਠਾ, ਇੱਥੇ ਐ ਲੰਮਾ ਪਿਆ, ਮੈਂ ਕੀ ਹੱਸਦੇ ਜੇ, ਮੈਨੂੰ ਕਹਿੰਦਾ ਮੈਂ ਕਿਵੇਂ ਐ, ਕਹਿੰਦਾ ਉਰੇ ਲੱਤ ਪਚਾਓ ਮੈਂ ਘੁੱਟਦਾ। ਮੈਂ ਮੈਂ ਥੱਕੇ ਹੋਏ ਸੀ ਸਾਰੇ ਹੀ ਥੱਕ, ਮੈਂ ਵੀ ਥੱਕਿਆ। ਮੈਨੂੰ ਕਹਿੰਦਾ ਲਿਆਓ ਉਰੇ ਪਹੁੰਚਦੀ ਕਰੋ ਮੈਂ ਘੁੱਟਾਂ। ਮਤਲਬ ਬੰਦਾ ਐਂ ਹੋਈ ਜਾਂਦਾ। ਉਹ ਤੇ ਚਲੋ ਹੱਸਦੇ ਸੀ, ਨਾਰਮਲ ਆਪਾਂ ਗੱਲ ਕਰਦੇ ਆਂ ਵੀ ਸੁਭਾਅ ਐਂ ਬਣੀ ਜਾਂਦਾ। ਫਿਰ ਹੋਰ ਬਸ ਵੀ ਹੁਣ ਸੁੱਤੇ ਨੂੰ ਚਾਅ ਆ ਜੇ ਇੱਥੇ, ਹੋਰ ਲੰਮੇ ਪਏ ਨੂੰ ਹੀ ਬਸ ਇਦਾਂ ਹੀ ਹੋਰ ਗਿਰੀ ਜਾਂਦਾ ਥੱਲੇ ਥੱਲੇ ਥੱਲੇ।